ਪੰਚ ਸਾਹਿਬ, ਕੀ ਕਹੋਗੇ, ਜਿਵੇਂ ਕਿ ਇਹ ਦੋ ਡੰਗਰਾਂ ਦੀ ਮੌਤ ਹੋਈ ਹੈ ਤੁਹਾਡੇ ਪਿੰਡ ਵਿੱਚ, ਕੀ ਕਹੋਗੇ, ਕਿਸ ਤਰ੍ਹਾਂ ਇਹ ਘਟਨਾ ਨੂੰ ਦੇਖਦੇ ਹੋ?
ਘਟਨਾ ਦਾ ਜੀ ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ, ਜੋ ਕਿ ਇਹ ਪਰਿਵਾਰ ਇੱਕ ਗਰੀਬ ਪਰਿਵਾਰ ਸੀ, ਨਾ ਤਾਂ ਕੋਈ ਇਹਨਾਂ ਕੋਲ ਕੋਈ ਆਪਦੇ ਗੁਜ਼ਾਰੇ ਲਈ ਕੋਈ ਵਾਹਣ ਹੈ।
ਹੂੰ
ਚਲੋ ਵੀ ਜੇ ਵਾਹਣ ਹੋਵੇ ਫਿਰ ਵੀ ਬੰਦਾ ਚਲੋ ਇਹਨੂੰ ਉਹ ਕਰ ਲੈਂਦਾ।
ਹੂੰ
ਬਾਕੀ ਦਾ ਸਰਕਾਰ ਮੂਹਰੇ ਸਾਡੀ ਇਹੀ ਗੁਜ਼ਾਰਿਸ਼ ਹੈ ਵੀ ਇਹਨਾਂ ਦੀ ਜੋ ਵੀ ਹੋ ਸਕਦੀ ਹੈ ਇਹਨਾਂ ਦੀ ਮਦਦ ਹੋ ਹੋ ਸਕੇ,
ਠੀਕ ਹੈ ਜੀ।
ਵੱਧ ਤੋਂ ਵੱਧ ਮਦਦ ਕਰ ਸਕੇ ਸਰਕਾਰ।
ਕੀ ਲੱਗਦਾ ਤੁਹਾਨੂੰ ਸਰਪੰਚ ਸਾਹਿਬ, ਤੁਸੀਂ ਮੌਤ ਕਿਸ ਤਰ੍ਹਾਂ ਹੋਈ ਹੈ, ਕੀ ਕੋਈ ਇਹਦਾ ਲੱਗ ਹਜੇ ਤੱਕ ਪਤਾ ਲੱਗਿਆ ਕੋਈ?
ਇਹਦਾ ਹਾਲੇ ਤੱਕ ਤਾਂ ਕੋਈ ਪਤਾ ਨਹੀਂ ਲੱਗਿਆ ਜੀ, ਕੀ ਪਤਾ ਹੁਣ ਰਾਤ ਨੂੰ ਮੱਝਾਂ ਬੰਨੀਆਂ ਨੇ ਅੰਦਰ, ਮੱਝਾਂ ਬੰਨ੍ਹ ਕੇ ਇਹ ਆਪਦਾ ਦੂਜਾ ਮਕਾਨ ਇਹਨਾਂ ਦਾ ਉੱਧਰ ਪੈ ਪਊ ਗਏ।
ਹੂੰ
ਸਵੇਰੇ ਉੱਠ ਕੇ ਜਦੋਂ ਕੱਖ ਪਾਉਣ ਨੂੰ ਗਿਆ ਇਹ ਮੁੰਡਾ, ਉਦੋਂ ਇੱਕ ਮੱਝ ਦੀ ਡੈਥ ਹੋ ਰਹੀ ਸੀ, ਦੂਜੀ ਹਾਲੇ ਤੜਫ ਜੀ ਰਹੀ ਸੀ।
ਹੂੰ
ਜਦੋਂ ਨੂੰ ਇਹਨੇ ਬੁਲਾ ਕੇ ਡਾਕਟਰ ਨੂੰ ਬੋਤਲਾਂ ਵਗੈਰਾ ਲਵਾਈਆਂ ਤਾਂ ਦੂਜੀ ਵੀ ਉਹ ਹੋ ਗਈ, ਡੈਥ ਹੋ ਗਈ।
ਜਿਵੇਂ ਕਿ ਲੱਗਦਾ ਵੀ ਝੱਗ ਵੀ ਆ ਰਹੀ ਹੈ, ਕੀ ਲੱਗਦਾ ਵੀ ਕੋਈ ਜ਼ਹਿਰੀਲੀ ਚੀਜ਼ ਪਾਈ ਜਾ ਸਕਦੀ ਹੈ ਕੋਈ ਇਸ ਤਰ੍ਹਾਂ ਦਾ ਹੋ ਸਕਦਾ?
ਹਾਂ, ਕੋਈ ਜ਼ਹਿਰੀਲੀ ਚੀਜ਼ ਦੀ ਹੋ ਸਕਦਾ ਜੀ ਪਾਈ ਹੋਵੇ, ਚਾਹੇ ਤਾਂ ਚਾਹੇ ਕੋਈ ਸੱਪ ਵਗੈਰਾ ਕੋਈ ਕਿਸੇ ਜ਼ਹਿਰੀਲੀ ਚੀਜ਼ ਨੇ ਡੱਸਿਆ ਹੋਵੇ।
ਹੂੰ ਠੀਕ ਹੈ। ਕੀ ਗੱਲਬਾਤ?
ਇਹ ਦੇਖੋ ਜੀ, ਮੈਂ ਗੁਰਦੀਪ ਸਿੰਘ ਸਾਜਲਾ ਬੀਕੇ ਜੋ ਪ੍ਰੈਸ ਸਕੱਤਰ ਬਲਾਕ ਸੁਨਾਮ, ਤੇ ਆਪਣਾ ਜੋ ਇਹ ਘਟਨਾ ਵਾਪਰੀ ਹੈਗੀ, ਜੀਵਨ ਕੁਮਾਰ ਪੁੱਤਰ ਸੁਰਿੰਦਰਪਾਲ ਸ਼ਰਮਾ, ਇਹਨਾਂ ਦੇ ਦੋ ਪਸ਼ੂ ਰੱਖੇ ਹੋਏ ਸੀਗੇ।
ਹੂੰ
ਇੱਕ ਲਵੇਰੀ ਤਾਂ ਤਾਜ਼ੀ ਸੂਈ ਹੋਈ ਤੀ ਜੀ, ਇੱਕ ਮਤਲਬ ਨਵੇਂ ਦੁੱਧ ਗੱਭਣ ਹੋਈ ਹੋਈ ਤੀ।
ਹੂੰ
ਤੇ ਇਹਨਾਂ ਨਾਲ ਰਾਤ ਇਹਨਾਂ ਨੇ ਵਧੀਆ ਧਾਰਾਂ ਧੂਰਾਂ ਚੋ ਕੇ ਤੇ ਕੱਖ ਪਾ ਕੇ ਸਾਰਾ ਕੁਛ ਆਪਦਾ, ਇਹਨਾਂ ਦਾ ਇੱਧਰ ਬਾਗਲ ਹੈਗਾ ਤੇ ਉੱਧਰ ਰਿਹਾਸ ਹੈਗੀ, ਤੇ ਇਹਨਾਂ ਨੇ ਮਤਲਬ ਸਾਂਭ ਸਮਾਈਆ ਪਸ਼ੂਆਂ ਦਾ ਕਰਕੇ ਇੱਥੇ ਬੰਨ੍ਹ ਕੇ ਆਪ ਉੱਧਰ ਪਰਿਵਾਰ ਸਾਰਾ ਸੌਂ ਗਿਆ।
ਹੂੰ
ਕਿਉਂਕਿ ਜਦੋਂ ਸਵੇਰ ਨੂੰ ਇਹ ਕੱਖ ਪਾਉਣ ਆਏ, ਪਤਾ ਨਹੀਂ ਕੋਈ ਜ਼ਹਿਰੀਲੀ ਚੀਜ਼ ਨਾਲ ਘਟਨਾ ਵਾਪਰੀ ਹੈ ਜਾਂ ਕੋਈ ਅਟੈਕ ਟੂਕ ਹੋਇਆਗਾ। ਉਸ ਹਿਸਾਬ ਨਾਲ ਜਦੋਂ ਸਵੇਰ ਨੂੰ ਦੇਖਿਆ ਇਹਨਾਂ ਨੇ, ਆ ਵੱਡੀ ਮੱਝ ਇਹਨਾਂ ਦੀ ਜਿਹੜੀ ਦੁੱਧ ਦਿੰਦੀ ਸੀਗੀ, ਇਹ ਤਾਂ ਮਤਲਬ ਪੂਰੀ ਹੋਈ ਪਈ ਸੀ। ਸਵੇਰੇ ਜਦੋਂ ਉਹ ਦੂਸਰੀ ਦੇਖੀ, ਉਹ ਡਾਕਟਰ ਆਇਆ, ਡਾਕਟਰ ਨੇ ਬੋਤਲਾਂ ਬੋਤਲਾਂ ਲਾਈਆਂ, ਉਹ ਉਸ ਤੋਂ ਬਾਅਦ ਦਮ ਤੋੜ ਗਈ। ਹੁਣ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆਂਗੇ ਵੀ ਗਰੀਬ ਪਰਿਵਾਰ ਹੈ, ਦੋ ਧੀਆਂ ਨੇਗੀਆਂ, ਠੀਕ ਹੈ, ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੀ ਜਾਵੇ, ਕਿਉਂਕਿ ਤਿੰਨ ਲੱਖ ਰੁਪਏ ਦੇ ਤਾਂ ਇਹ ਪਸ਼ੂ ਆ ਗਏ ਇਹਨਾਂ ਦੇ, ਦੋ ਤਿੰਨ ਲੱਖ ਰੁਪਏ ਦੇ ਹੋਰ ਲੈਣੇ ਪੈਣਗੇ, ਘੱਟੋ ਘੱਟ ਪੰਜ ਤੋਂ ਛੇ ਲੱਖ ਰੁਪਏ ਦਾ ਨੁਕਸਾਨ ਹੈ।
ਹੂੰ
ਅਸੀਂ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇੱਕ ਗਰੀਬ ਪਰਿਵਾਰ ਹੈ, ਇਹਨੂੰ ਕੁਛ ਨਾ ਕੁਛ ਬਣਦੀ ਸਹਾਇਤਾ ਦਿੱਤੀ ਜਾਵੇ।
ਗੁਰਦੀਪ ਜੀ, ਐਂ ਨੀ ਲੱਗਦਾ ਵੀ ਤੁਸੀਂ ਦੱਸ ਰਹੇ ਹੋ ਵੀ ਅਟੈਕ ਵਗੈਰਾ ਹੋ ਸਕਦਾ ਹੈਗਾ, ਕੀ ਲੱਗਦਾ ਵੀ ਦੋਵਾਂ ਨੂੰ ਇਕੱਠੇ ਨੂੰ ਅਟੈਕ ਵੀ ਕਿਸ ਤਰ੍ਹਾਂ ਹੋਣ ਦੀ ਸੰਭਾਵਨਾ ਵੀ ਹੈਗੀ ਇਸ ਤਰ੍ਹਾਂ ਦੀ?
ਨਹੀਂ ਦੇਖੋ ਜੀ, ਅਸੀਂ ਸੁਭਾਵਨਾ ਤਾਂ ਇਹ ਸਾਡੇ ਤਾਂ ਮਨ ਨੂੰ ਇਹੀ ਲੱਗ ਰਿਹਾ ਹੈਗਾ ਵੀ ਇਹ ਤੋਂ ਪਹਿਲਾਂ ਹੋਈ ਆ, ਉਹ ਮਗਰੋਂ ਹੋਈ ਹੈਗੀ, ਵੀ ਅਟੈਕ ਵਾਲੀ ਗੱਲ ਹੋ ਸਕਦੀ ਹੈ।
ਹੂੰ
ਬਾਕੀ ਜੋ ਡਾਕਟਰ ਸਾਹਿਬ ਆਉਣਗੇ ਸਰਕਾਰੀ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਪਤਾ ਲੱਗੂਗਾ ਵੀ ਅਟੈਕ ਹੋਇਆ ਜਾਂ ਜ਼ਹਿਰੀਲੀ ਚੀਜ਼ ਨੇ ਕੋਈ ਨੁਕਸਾਨ ਕਰਿਆ ਹੈਗਾ।
ਠੀਕ ਹੈ। ਕੀ ਲੱਗਦਾ ਕਿ ਵੀ ਹੋਰ ਵੀ ਕੋਈ ਜ਼ਹਿਰੀਲੀ ਚੀਜ਼ ਪਾ ਕੇ ਵੀ ਜਾ ਸਕਦਾ, ਕੋਈ ਇਸ ਤਰ੍ਹਾਂ ਦੀ ਘਟਨਾ ਹੋ ਸਕਦੀ ਹੈ?
ਨਹੀਂ ਦੇਖੋ, ਆਪਾਂ ਇਹ ਬੁਖਾਰ ਦੇ ਵਿੱਚ ਨਹੀਂ ਵੱਧਦੇ, ਕਿਉਂਕਿ ਸਾਡਾ ਪਿੰਡ ਇਹੋ ਜਿਹਾ ਤਾਂ ਕੋਈ ਹੈ ਨਹੀਂ ਗਾ ਵੀ ਜੋ ਨਗਰ ਦੇ ਵਿੱਚ ਕੋਈ ਕਿਸੇ ਨਾਲ ਕੋਈ ਕਿਸੇ ਵੀ ਤਰ੍ਹਾਂ ਦਾ ਵਿਤਕਰਾ ਕਰੂਗਾ।
ਹੂੰ ਹੂੰ ਹੂੰ
ਨਹੀਂ, ਪਰ ਕੋਈ ਜ਼ਹਿਰੀਲੀ ਚੀਜ਼ ਹੋ ਸਕਦੀ ਹੈ ਜਾਂ ਕੋਈ ਅਟੈਕ ਹੋ ਸਕਦਾ ਹੈ, ਠੀਕ ਹੈ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਪਤਾ ਲੱਗਣਾ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਜੀਵਨ ਕੁਮਾਰ ਜੀ।
ਜੀਵਨ ਕੁਮਾਰ ਹੈ ਜੀ। ਕਿਵੇਂ ਅ, ਡੰਗਰਾਂ ਦੀ ਮੌਤ ਹੋਈ ਆ, ਤੁਹਾਨੂੰ ਚਾਹਿਆ ਵੀ ਕੀ ਕਾਰਨ ਹੋਇਆ, ਕੀ ਲੱਗਦਾ ਹੈਗਾ?
ਇਹ ਬਾਈ ਜੀ ਕੋਈ ਪਤਾ ਨਹੀਂ ਲੱਗਿਆ, ਰਾਤ ਅਸੀਂ ਕੱਖ ਪਾ ਕੇ ਇਹਨਾਂ ਨੂੰ ਬ- ਧਾਰ ਧੂਰ ਚੋ ਕੇ ਅੰਦਰ ਬੰਨ ਗਏ ਜੀ।
ਹੂੰ।
ਤੜਕੇ ਜਦੋਂ ਸਵੇਰੇ ਕੱਖ ਪਾਉਣ ਨੂੰ ਦੁਬਾਰੇ ਵੀ ਬਾਹਰਲੀ ਖੁਰਲੀ ਤੇ ਬੰਨ ਬੰਨ ਦਿੰਦੇ ਆ ਪੰਜ ਪੌਣੇ ਪੰਜ ਵਜੇ ਇਹ ਮੈਂਸ ਪਈ ਤੀਗੀ, ਮਰੀ ਪਈ ਤੀ।
ਹੂੰ। ਹੂੰ।
ਮੈਂ ਕਿਹਾ ਚੱਲ ਕੋਈ ਕਈ ਵਾਰ ਕੋਈ ਅਚਾਨਕ ਕੋਈ ਅਟੈਕ ਟੂਕ ਨਾਲ ਹੋ ਜਾਂਦਾ ਕੋਈ ਅਚਾਨਕ, ਜਦੋਂ ਮੈਂ ਇਹਨੂੰ ਦੇਖਿਆ, ਪਰ ਇਹਨੂੰ ਮੈਂ ਛੱਡ ਕੇ ਮੈਂ ਉਹ ਦੂਜੀ ਨੂੰ ਉਧਰ ਬੰਨ ਗਿਆ ਬਾਹਰੇ, ਉਹ ਉਦੋਂ ਠੀਕ ਸੀ ਥੋੜੀ ਜੀ।
ਹੂੰ। ਹੂੰ।
ਮੈਂ ਘਰੇ ਅੰਦਰ ਗਿਆ, ਮੈਂ ਕਿਹਾ ਐਂ ਕਰਕੇ ਵੀ ਆਪਣੀ ਮੈਂਸ ਨੂੰ ਇੱਕ ਨੂੰ ਪਤਾ ਨਹੀਂ ਕੀ ਹੋ ਗਿਆ, ਉਧਰੋਂ ਮੈਂ ਬੁਲਾ ਲਿਆ ਜੀ ਉਹਨਾਂ ਨੂੰ ਘਰੋਂ।
ਹੂੰ। ਹੂੰ।
ਜਦੋਂ ਆ ਕੇ ਦੇਖਿਆ ਦੂਸਰੀ ਮੈਂਸ ਝੱਗ ਕਰਨ ਲੱਗ ਰਹੀ।
ਹੂੰ।
ਫਿਰ ਉਹ ਜਿਹੜਾ ਡਾਊਟ ਜਿਹਾ ਸੀਗਾ ਵੀ ਅਟੈਕ ਟੂਕ ਵਾਲਾ, ਉਹ ਤਾਂ ਜੀ ਫਿਰ ਰਿਹਾ ਨਹੀਂ ਹੈਗਾ ਜਦੋਂ ਦੋਨਾਂ ਤੇ ਉਹ ਬਣ ਗਿਆ ਜੀ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਹੁਣ ਕੁਛ ਮੈਂ ਡੰਗਰਾਂ ਨੂੰ ਪਾਇਆ ਗਿਆ ਹੈ ਜਾਂ ਹੋਰ ਕੋਈ ਸ਼ੱਕ ਲੱਗਦਾ ਕਿਸ ਤਰ੍ਹਾਂ ਦਾ, ਜਾਂ ਕੁਛ ਕੋਈ ਜਾਨਵਰ ਲੜ ਗਿਆ ਜਾਂ ਕੀ ਲੱਗਦਾ ਹੈਗਾ?
ਹੁਣ ਇਹ ਹੁਣ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਕਿ ਜੀ ਐਵੇਂ ਕਿਸੇ ਤੇ ਸ਼ੱਕ ਕਰੀਏ, ਇਹ ਵੀ ਗੱਲ ਗਲਤ ਆ ਕਿ ਜਿੰਨਾ ਚਿਰ ਆਪਾਂ ਨੂੰ ਕੋਈ ਗੱਲ ਦਾ ਪਤਾ ਨਹੀਂ ਹੈਗਾ ਹੈਗਾ ਜੇ ਕੋਈ ਜ਼ਹਿਰੀਲੀ ਚੀਜ਼ ਖਾ ਵੀ ਸਕਦੀ ਹੈ ਪਸ਼ੂ ਜਾਂ ਕੋਈ ਜ਼ਹਿਰੀਲੀ ਚੀਜ਼ ਲੜ ਵੀ ਸਕਦੀ ਆ।
ਹੂੰ। ਠੀਕ ਹੈ। ਨਹੀਂ, ਐਂ ਵੀ ਲੱਗਦਾ ਇੱਕ ਦੇਖਣ ਨੂੰ ਵੀ ਜਿਵੇਂ ਦੋ ਡੰਗਰ ਨੇ ਅਲੱਗ-ਅਲੱਗ ਜਗ੍ਹਾ ਤੇ ਬੰਨੇ ਹੋਏ ਨੇ, ਇਕੱਠੇ ਇੱਕ ਜਗ੍ਹਾ ਤੇ ਹੁਣ ਤਾਂ ਵੀ ਲੱਗਦਾ ਹੈਗਾ ਵੀ ਚੱਲ ਕੋਈ ਇਕੱਠਿਆਂ ਨੂੰ ਕੋਈ ਮਤਲਬ ਕੁਛ ਪਤਾ ਜਾਂ ਤਾਂ ਪੰਜ।
ਹਾਂ ਜੀ ਹਾਂ, ਹਾਂ ਜੀ ਹਾਂ। ਇਹ ਸਾਰਾ ਉਰੀ ਬੰਨੇ ਹੋਏ ਸੀਗੇ ਦੋਨੇ ਜੀ, ਇੱਕੇ ਦੇ।
ਅੱਛਾ, ਦੋ ਇੱਕ ਜਗ੍ਹਾ ਤੇ ਠੀਕ ਹੈ।
ਉਹ ਉਦੋਂ ਤੁਰਦੀ ਸੀਗੀ, ਉਹਨੂੰ ਉੱਥੇ ਲੈ ਗਏ ਜੀ ਉਦੋਂ।
ਠੀਕ ਹੈ।
ਹਾਂ, ਉਹ ਉਦੋਂ ਅਸੀਂ ਨੇ ਉਹਦੇ ਫੇਸ ਕੰਨੀ ਨਿਗਾਹ ਨਹੀਂ ਮਾਰੀ, ਮੂੰਹ ਕੰਨੀ। ਜਦੋਂ ਅਸੀਂ ਉੱਥੇ ਦੁਬਾਰੇ ਦੇਖਿਆ, ਉਹ ਵੀ ਝੱਗ ਕਰਦੀ ਕਰਦੀ ਡਿੱਗੀ ਜੀ ਬਸ।
ਨਹੀਂ, ਡਾਕਟਰ ਨਾਲ ਦਿਖਾਇਆ ਡਾਕਟਰ ਸਾਹਿਬ ਨੂੰ ਕਿਸੇ ਨੂੰ?
ਡਾਕਟਰ ਸਾਹਿਬ ਦੇ ਤਾਂ ਆਉਂਦੇ ਆਉਂਦੇ ਜੀ ਬਸ ਹੋ ਗਈ ਸੀਗੀ ਜੀ।
ਹੋ ਗਈ ਸੀ।
ਹਾਂ ਜੀ ਹਾਂ, ਪੰਜ ਕੁ ਵਜੇ ਦੀ ਘਟਨਾ।
ਪੰਜ ਕੁ ਵਜੇ ਘਟਨਾ ਹੈ।
ਹਾਂ ਜੀ ਹਾਂ, ਦੋਏ ਡੰਗਰ ਤੇ ਜੀ, ਹਾਂ ਦੋਏ ਹੋ ਗਏ ਬਸ।
ਹੁਣ ਦੋ ਡੰਗਰ ਤੇ ਦੋ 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 ਡੰਗਰ
ਆਹ ਇਕੱਲੀ ਕੱਟੀ ਜੀ ਬਚੀ ਹੈ ਜੀ ਇਹਨਾਂ ਦੀ।
ਇਕੱਠੀ ਬੱਚੀ ਹੈ।
ਹਾਂ, ਉਹ ਸੂਣ ਵਾਲੀ ਤੀ, ਇਹ ਸੂਈ ਹੋਈ ਤੀ ਮਹੀਨੇ ਕੁ ਦੀ।
ਠੀਕ ਹੈ। ਕੀ ਲੱਗਦਾ ਵੀ ਨੁਕਸਾਨ ਕਿੰਨੇ ਕੁ ਹੈਗਾ?
ਨੁਕਸਾਨ ਦੇਖ ਲਓ ਜੀ, ਹੁਣ ਆਪਾਂ ਡੇਢ ਦੋ ਲੱਖ ਦਾ ਡੰਗਰ ਪੈ ਜਾਂਦਾ ਜੀ ਇੱਕ ਡੰਗਰ, ਦੋ ਡੰਗਰ ਵਧੀਆ ਆਪਣੇ ਉਹਦੇ ਸੀਗੇ ਜੀ।
ਹੂੰ। ਇੱਕ ਮੈਂ ਇੱਕ ਸੂਈ ਹੋਈ ਸੀ ਮੈਂ
ਹੋ ਗਿਆ ਜੀ ਚਾਰ। ਹਾਂ ਜੀ, ਇੱਕ ਸੂ- ਮਹੀਨੇ ਕੁ ਦੀ ਸੂਈ ਹੋਈ ਤੀ, ਉਹ ਗੱਭਣ ਦੀ ਜੀ।
ਉਹ ਗੱਭਣ ਸੀ।
ਹਾਂ ਜੀ ਹਾਂ, ਚਾਰ ਸ-
ਕੀ ਸਰਕਾਰ ਤੋਂ ਕੋਈ ਮੰਗ ਕਰਦੇ ਹੋ?
ਸਰਕਾਰ ਬਸ ਵੀ ਆ ਡੰਗਰਾਂ ਕਨੀ ਨਿਗਾਹ ਮਾਰ ਕੇ ਜੀ ਜਿੰਨਾ ਕੁ ਬਣਦਾ ਮੁਆਵਜ਼ਾ।
ਹੂੰ।
ਨੁਕਸਾਨ ਤਾਂ ਹੋ ਗਿਆ ਚਾਰ ਚਾਰ ਪੰਜ ਲੱਖ ਦਾ ਹੋ ਗਿਆ ਜੀ। ਬਾਕੀ ਦੋ ਡੰਗਰ ਜੇ ਆਪਾਂ ਹੋਰ ਲੈਂਦੇ ਹਾਂ, ਉਹ ਵੀ ਆਪਣੇ ਨੁਕਸਾਨ 'ਚ ਹੀ ਗਿਣੇਗੇ।
ਹੂੰ।
ਚਾਰ ਪੰਜ ਦਾ ਹੋ ਗਿਆ, ਚਾਰ ਪੰਜ ਦਾ ਹੋਰ ਲੱਗੂਗਾ।
ਹੂੰ। ਠੀਕ ਹੈ ਜੀ।
ਹਾਂ ਜੀ ਹਾਂ।